ਤੁਹਾਡੀ ਮੰਨ ਲਈਏ ਜੇ ਅਸੀਂ ਪਾਰਟੀ ਦੇ ਉਲਟ ਚੱਲ ਰਹੇ ਹਾਂ, ਤਾਂ ਸਾਨੂੰ ਤੁਸੀਂ ਪਾਰਟੀ ਚੋਂ ਬਾਹਰ ਦਾ ਰਸਤਾ ਕਿਉਂ ਨਹੀਂ ਦਿਖਾਇਆ ਜੀ? ਲਿਖਦੇ ਆ ਜੀ ਵੀ ਕੱਲਾ ਡਿੰਪੀ ਹੀ ਜਾ ਰਿਹਾ ਜੀ ਪਾਰਟੀ ਛੱਡ ਕੇ, ਸਨੀ ਵੀ ਅਕਾਲੀ ਦਲ ਚ ਆ ਤੇ ਆਪਣੇ ਕਾਕਾ ਬੇਜੀ ਵੀ ਅਕਾਲੀ ਦਲ ਚ। ਤੁਹਾਨੂੰ ਇੱਕ ਮੇਰਾ ਸਵਾਲ ਆ ਜੀ ਵੀ ਤੁਸੀਂ ਸਾਡੀ ਪਾਰਟੀ ਦਾ ਸਾਨੂੰ ਸਰਟੀਫਿਕੇਟ ਦੇ ਰਹੇ ਹੋ ਵੀ ਤੁਸੀਂ ਵਫਾਦਾਰ ਨਹੀਂ ਪਾਰਟੀ ਦੇ, ਛੁਰਾ ਮਾਰ ਗਏ ਜੀ, ਤੁਸੀਂ ਪਾਰਟੀ ਦੇ ਵਫਾਦਾਰ ਨਹੀਂ। ਸਰਦਾਰ ਜੀ, ਜੇ ਅਸੀਂ ਪਾਰਟੀ ਦੇ ਵਫਾਦਾਰ ਨਹੀਂ ਤਾਂ ਇਲੈਕਸ਼ਨ ਚੱਕ ਕੇ ਦੇਖੋ, ਰਿਜ਼ਲਟ ਚੱਕ ਕੇ ਦੇਖੋ। ਤੁਸੀਂ ਸਾਨੂੰ ਤੁਸੀਂ ਸਰਟੀਫਿਕੇਟ ਦਿਓਗੇ ਸਾਨੂੰ ਹੁਣ ਫੇਸਬੁੱਕਾਂ ਤੇ? ਚਟਾਨ ਵਾਂਗੂ ਹਰ ਵਰਕਰ ਦੇ ਡਿੰਪੀ ਢਿੱਲੋਂ ਨਾਲ ਖੜਦਾ, ਸਨੀ ਢਿੱਲੋਂ ਨਾਲ ਖੜਦਾ, ਤਾਂ ਅੱਜ ਜਿਹੜਾ ਹਜੂਮ ਜਿਹਦੇ ਜਿਹਦੇ ਤੋਂ ਤੁਹਾਨੂੰ ਘਬਰਾਹਟ ਹੋਈ ਖੜੀ ਆ ਵੀ ਇਹ ਕੀ ਹੋ ਗਿਆ। ਅਸੀਂ ਸਰਦਾਰ HardeepSinghDimpyDhillon ਦੇ ਨਾਲ ਆ, ਅਸੀਂ ਕਿਸੇ ਪਾਰਟੀ ਦੇ ਨਾਲ ਨਹੀਂ ਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਨਵੀ ਬਰਾੜ ਮਧੀਰ। ਮੈਂ ਜ਼ਿਆਦਾਤਰ ਜੀ ਸੋਸ਼ਲ ਮੀਡੀਆ ਤੇ ਕਿਤੇ ਇੰਨਾ ਐਕਟਿਵਲੀ ਫੇਸਬੁੱਕ ਲਾਈਵ ਜਾਂ ਹੋਇਆ ਨਹੀਂ ਕਦੇ, ਪਰ ਅੱਜ ਜਿਹੜਾ ਪਿਛਲੇ ਦੋ ਦਿਨਾਂ ਦਾ ਐਡਾ ਵੱਡਾ ਸਿਆਸੀ ਸਮੀਕਰਨ ਗਿੱਦੜਬਾਹਾ ਹਲਕੇ ਦਾ ਬਦਲਿਆ, ਉਸ ਦੇ ਮੁਤਲਕ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ ਜੀ। ਸੋ ਮੈਂ ਸੋਚਿਆ ਚਲੋ ਫੇਸਬੁੱਕ ਦੀ ਸਾਥੀਆਂ ਦਾ ਸਹਾਰਾ ਲਿਆ ਜਾਵੇ ਸਾਰਿਆਂ ਦਾ। ਮੇਰਾ ਬਾਕੀ ਤਾਂ ਸਾਰਾ ਜੀ ਤੁਸੀਂ ਜੋ ਚੱਲ ਰਿਹਾ ਡਿੰਪੀ ਬਾਈ ਜੀ ਵੀ ਪੱਤਰਕਾਰ ਸਾਹਿਬਾਨਾਂ ਨੂੰ ਦੱਸ ਹੀ ਰਹੇ ਆ ਵੀ ਕੀ ਹੋਇਆ, ਕਾਰਨ ਕੀ ਬਣਿਆ, ਜਿਵੇਂ ਜਿਵੇਂ ਉਹਨਾਂ ਨੂੰ ਸਵਾਲ ਹੁੰਦੇ ਆ। ਮੇਰੇ ਦੋ ਤਿੰਨ ਸਵਾਲ ਨਾ ਜੀ ਮੇਰੇ ਮੈਂ ਮੇਰੇ ਤੋਂ ਰਿਹਾ ਨਹੀਂ ਗਿਆ, ਵੈਸੇ ਮੈਂ ਪਾਉਣੀ ਨਹੀਂ ਸੀਗੀ ਵੀਡੀਓ, ਪਰ ਮੇਰੇ ਜਿਹੜੇ ਦੋ ਚਾਰ ਸਾਥੀ ਆ ਨਾ I T ਦੇ, ਸ਼੍ਰੋਮਣੀ ਅਕਾਲੀ ਦਲ I T ਦੇ, ਮੈਂ ਉਹਨਾਂ ਨੂੰ ਥੋੜੀ ਜਿਹੀ ਬੇਨਤੀ ਕਰਨੀ ਆ ਜੀ, ਉਹਨਾਂ ਤੋਂ ਦੋ ਚਾਰ ਸਵਾਲ ਪੁੱਛਣੇ ਆ ਜੀ ਵੀ ਸ਼ਾਇਦ ਮੇਰਾ ਉਹ ਜਵਾਬ ਦੇ ਦੇਣ। ਤਾਂ ਇੱਕ ਮੇਰੇ ਵੀਰ ਨੇ ਕੱਲ ਪਾਇਆ ਜੀ ਵੀ ਦੋ ਹਜ਼ਾਰ ਤੇਈ ਚ ਤੇਈ ਦਸੰਬਰ ਨੂੰ ਇਹ ਮੀਟਿੰਗ ਫਿਕਸ ਹੋ ਗਈ ਸੀ ਜੀ ਭਗਵੰਤ ਮਾਨ ਨਾਲ, ਇਹਨਾਂ ਨੇ ਤਾਂ ਭੱਜਣਾ ਹੀ ਸੀਗਾ ਜੀ। ਤੇ ਮੈਂ ਉਹਨਾਂ ਨੂੰ ਸਰਦਾਰ ਜੀ ਨੂੰ ਸਵਾਲ ਪੁੱਛਦਾ ਆ ਵੀ ਜੇ ਤੁਹਾਨੂੰ ਦੋ ਹਜ਼ਾਰ ਤੇਈ ਚ ਤੇਈ ਦਸੰਬਰ ਦਾ ਪਤਾ ਸੀ ਵੀ ਅਸੀਂ ਪਾਰਟੀ ਦੇ ਚਲੋ ਉਲਟ ਥੋੜੀ ਮੰਨ ਲਈਏ ਜੇ ਅਸੀਂ ਪਾਰਟੀ ਦੇ ਉਲਟ ਚੱਲ ਰਹੇ ਹਾਂ, ਤਾਂ ਸਾਨੂੰ ਤੁਸੀਂ ਪਾਰਟੀ ਚੋਂ ਬਾਹਰ ਦਾ ਰਸਤਾ ਕਿਉਂ ਨਹੀਂ ਦਿਖਾਇਆ ਜੀ? ਮੇਰਾ ਜਵਾਬ ਦਿਓ ਜੀ ਇਸ ਗੱਲ ਦਾ। ਊਂ ਤਾਂ ਤੁਸੀਂ ਮਿੰਟ ਮਿੰਟ ਚ ਪਾਰਟੀ ਚੋਂ ਕੋਈ ਮਾੜਾ ਜਿਹਾ ਹੋ ਜੇ ਉਹ ਹੋ ਜੇ ਤੇ ਉਦੋਂ ਹੀ ਕੱਢ ਕੇ ਪਰੇ ਮਾਰਦੇ, ਤੇ ਸਾਨੂੰ ਵੀ ਕੱਢ ਕੇ ਬਾਹਰ ਮਾਰਨਾ ਸੀਗਾ ਜੀ। ਜਵਾਬ ਦਿਓ ਜੀ ਮੇਰੀ ਗੱਲ ਦਾ। ਦੂਜੇ ਜੀ ਇੱਕ ਮੇਰੇ ਸਾਡੇ ਸਾਥੀ ਆ, ਪਰਸੋਂ ਦੇ ਪੁਰਾਣੇ ਸਾਥੀ ਆ, ਉਹ ਮਲੋਟ ਦੇ ਆ ਜੀ, ਉਹ ਜਨਾਬ ਨੇ ਜਮਾਂ ਹੀ ਹੱਦ ਕਰਤੀ ਜੀ। ਮੈਂ ਕੀ ਬੋਲਾਂ ਜੀ ਵੀ ਉਹ ਕਿੰਨੇ ਨੀਚਪੁਣੇ ਤੇ ਉਤਰੇ ਵੇ ਆ। ਪਤੰਦਰ ਲਿਖਦੇ ਆ ਜੀ ਵੀ ਕੱਲਾ ਡਿੰਪੀ ਹੀ ਜਾ ਰਿਹਾ ਜੀ ਪਾਰਟੀ ਛੱਡ ਕੇ, ਸਨੀ ਵੀ ਅਕਾਲੀ ਦਲ ਚ ਆ ਤੇ ਆਪਣੇ ਕਾਕਾ ਬੇਜੀ ਵੀ ਅਕਾਲੀ ਦਲ ਚ। ਉਹ ਭਾਈ ਸਾਹਿਬ ਰੱਬ ਤੋਂ ਡਰੋ, ਆਪਾਂ ਉਹਨੂੰ ਵਾਹਿਗੁਰੂ ਨੂੰ ਜਾਨ ਦੇਣੀ ਆ। ਕਿਉਂ ਤੁਸੀਂ ਘਰ ਪਾੜਨ ਵਾਲੀਆਂ ਗੱਲਾਂ ਤੇ ਚੱਲ ਪਏ ਹੋ? ਕਿਉਂ ਕਿਉਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ? ਕਿਉਂ ਝੂਠ ਦਾ ਐਡਾ ਵੱਡਾ ਤੁਸੀਂ ਸਿਸਟਮ ਚਲਾ ਰਹੇ ਹੋ? ਸਨੀ ਢਿੱਲੋਂ ਉਹ ਇਨਸਾਨ ਹੈ ਜੋ ਆਪਦੇ ਡਿੰਪੀ ਢਿੱਲੋਂ ਲਈ, ਭਰਾ ਲਈ ਜਾਨ ਵੀ ਦੇ ਸਕਦਾ, ਠੀਕ ਹੈ ਜੀ। ਤੇ ਜਿਹੜੇ ਤੁਸੀਂ ਕਾਕਾ ਸਾਡੇ ਬੱਚੇ ਦੀ ਗੱਲ ਕੀਤੀ ਆ, ਮੈਂ ਪਰਿਵਾਰ ਨੂੰ ਬੜਾ ਨਿੱਜੀ ਤੌਰ ਤੇ ਜਾਣਦਾ, ਉਹ ਡਿੰਪੀ ਬਾਈ ਜੀ ਨੂੰ ਡਿੰਪੀ ਪਾਪਾ ਕਹਿ ਕੇ ਸੰਬੋਧਨ ਕਰਦਾ, ਤੇ ਤੁਸੀਂ ਮਤਲਬ ਹੁਣ ਹੋਰ ਤਾਂ ਕੁਝ ਚੱਲਿਆ ਨਹੀਂ, ਹੁਣ ਘਰ ਪਾੜਨ ਤੇ ਆ ਗਏ।
ਤਾਂ ਤੁਹਾਨੂੰ ਇੱਕ ਮੇਰਾ ਸਵਾਲ ਆ ਜੀ ਵੀ ਤੁਸੀਂ ਸਾਡੀ ਪਾਰਟੀ ਦਾ ਸਾਨੂੰ ਸਰਟੀਫਿਕੇਟ ਦੇ ਰਹੇ ਹੋ ਵੀ ਤੁਸੀਂ ਵਫਾਦਾਰ ਨਹੀਂ ਪਾਰਟੀ ਦੇ, ਛੁਰਾ ਮਾਰ ਗਏ ਜੀ, ਤੁਸੀਂ ਪਾਰਟੀ ਦੇ ਵਫਾਦਾਰ ਨਹੀਂ। ਸਰਦਾਰ ਜੀ, ਜੇ ਅਸੀਂ ਪਾਰਟੀ ਦੇ ਵਫਾਦਾਰ ਨਹੀਂ ਤਾਂ ਇਲੈਕਸ਼ਨ ਚੱਕ ਕੇ ਦੇਖੋ, ਰਿਜ਼ਲਟ ਚੱਕ ਕੇ ਦੇਖੋ, ਸਾਡੇ ਰਿਕਾਰਡ ਬੋਲਦੇ ਆ ਗਿੱਦੜਬਾਹਾ ਹਲਕੇ ਦੇ, ਡਿੰਪੀ ਢਿੱਲੋਂ ਦੇ। ਤੁਸੀਂ ਸਾਨੂੰ ਤੁਸੀਂ ਸਰਟੀਫਿਕੇਟ ਦਿਓਗੇ ਸਾਨੂੰ ਹੁਣ ਫੇਸਬੁੱਕਾਂ ਤੇ ਵਿਦਵਾਨ ਬਣ ਕੇ? ਉਹ ਮੇਰੇ ਦੋ ਚਾਰ ਹੋਰ ਸਾਥੀ ਵੀ ਹੈਗੇ, ਚਲੋ ਮੈਂ ਹੁਣ ਕੀ ਨਾਂ ਲਵਾਂ ਸਾਰਿਆਂ ਦਾ, ਉਹ ਵੀ ਇੱਕੋ ਹੀ ਹੁਣ ਪ੍ਰੋਪੇਗੈਂਡਾ ਚਲਾਤਾ ਵੀ ਜੀ ਇਹਨਾਂ ਦੀ ਕਿਰਦਾਰ ਕੁਸ਼ੀ ਕਰ ਦਿਓ, ਹੋਰ ਤਾਂ ਆਪਣੇ ਤੋਂ ਕੁਝ ਹੁੰਦਾ ਨਹੀਂ, ਹੁੰਦਾ ਵੀ ਨਹੀਂ ਹੁੰਦਾ। ਚਲੋ ਅਸੀਂ ਵੀ ਇਸ ਗੱਲ ਤੇ ਸਹੀ ਹੈ, ਤੁਸੀਂ ਆਪਦੀ ਥਾਂ ਤੇ ਠੀਕ ਚੱਲ ਰਹੇ ਹੋ, ਪਰ ਇੰਨਾ ਇੰਨਾ ਨਾ ਨੀਚ ਪੱਧਰ ਤੇ ਉਤਰੋ। ਕੋਈ ਫੈਕਟ ਲੈ ਕੇ ਆਓ, ਫੈਕਟ ਚੈੱਕ ਕਰੋ ਤੇ ਠੀਕ ਆ ਬੋਲੋ, ਅਸੀਂ ਵੀ ਜਵਾਬ ਦੇਵਾਂਗੇ ਤੁਹਾਡਾ ਅੱਗੋਂ, ਪਰ ਇੰਨੀ ਨੀਚ ਪੱਧਰੇ ਕੰਮ ਤੇ ਨਾ ਉਤਰੋ। ਪਰਿਵਾਰ ਨੂੰ ਪਾੜਨ ਦੀ ਗੱਲ ਜਾਂ ਹੋਰ ਗੱਲਾਂ ਇਸ ਤੇ ਨਾ ਆਓ। ਇੱਕ ਬਲਾਕ ਸੰਮਤੀ ਦੇ ਇਲੈਕਸ਼ਨ ਹੋਏ ਸੀ ਦੋ ਹਜ਼ਾਰ ਅਠਾਰਾਂ ਵਿੱਚ, ਅਮਰਿੰਦਰ ਸਿੰਘ RajaWarring ਜੀ ਸਾਡੇ ਇੱਥੇ ਜਿਹੜੇ ਹੁਣ ਪ੍ਰਧਾਨ ਆ ਪੰਜਾਬ ਕਾਂਗਰਸ ਦੇ, ਸਾਡੇ ਵਿਰੁੱਧ ਐਮਐਲਏ ਉਹੀ ਲੜਦੇ ਆ। ਉੱਥੇ ਇੱਕ ਬੂਥ ਕੈਪਚਰਿੰਗ ਹੋਈ ਆ ਜੀ ਦੋ ਤਿੰਨ ਪਿੰਡਾਂ 'ਚ। ਜੇ ਅਸੀਂ ਪਾਰਟੀ ਪ੍ਰਤੀ ਵਫਾਦਾਰ ਨਾ ਹੁੰਦੇ, ਜਿਹੜੇ ਤੁਸੀਂ ਕਹਿੰਦੇ ਹੋ ਵੀ ਉਹ ਜਿਹੜੇ ਪਰਚੇ ਹੋਏ ਆ ਨਾ ਜੀ, ਜਿਹੜੇ ਜਿਨ੍ਹਾਂ 'ਚ ਡਿੰਪੀ ਢਿੱਲੋਂ ਤੇ ਸਨੀ ਢਿੱਲੋਂ ਜੇਲ੍ਹ ਰਹਿ ਕੇ ਆਏ ਆ, ਉਹ ਪਾਰਟੀ ਪ੍ਰਤੀ ਆਪਦੀ ਵਫਾਦਾਰੀ ਕਰਕੇ ਹੀ ਪਰਚੇ ਹੋਏ ਆ। ਨਹੀਂ ਕੋਈ ਹੋਰ ਤੁਹਾਡਾ ਕਰਾ ਲੇਖਾਂ ਲੀਡਰ ਤੇ ਰਹਿ ਆਵੇ ਜੇਲ੍ਹ। ਤੁਸੀਂ ਸਾਨੂੰ ਸਰਟੀਫਿਕੇਟ ਦੇ ਰਹੇ ਹੋ ਪਾਰਟੀ ਦੇ ਵਫਾਦਾਰੀ ਦੇ, ਤੇ ਇਹ ਇਹ ਕਰਾ ਲਏ। ਇਹ ਵੀ ਇੱਕ ਤੁਹਾਨੂੰ ਬੇਨਤੀ ਆ ਵੀ ਸਾਨੂੰ ਪਾਰਟੀ ਦੀ ਜਿਹੜੀ ਜਿੰਨੀ ਦੇਰ ਡਿੰਪੀ ਢਿੱਲੋਂ ਨੇ ਚਾਲੀ ਸਾਲ ਪਾਰਟੀ ਦੇ ਨਾਲ ਜੁੜ ਕੇ ਕੰਮ ਕੀਤਾ, ਸਨੀ ਢਿੱਲੋਂ ਨੇ ਨਾਲ ਜੁੜ ਕੇ ਕੰਮ ਕੀਤਾ, ਤੁਸੀਂ ਸਾਡੀ ਕਿਰਦਾਰ ਕੁਸ਼ੀ ਕਰਨ ਤੇ ਉਤਰੇ ਹੋਏ ਹੋ, ਸਾਡੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ ਹਲਕੇ ਦਿਆਂ ਨੂੰ। ਡਿੰਪੀ ਢਿੱਲੋਂ ਇੱਕ ਨੇਕ ਇਨਸਾਨ ਆ ਬਾਈ ਜੀ, ਬਹੁਤ, ਜਿਹਨੇ ਕੱਲੇ ਕੱਲੇ ਬੰਦੇ ਨੂੰ ਅਕਾਲੀ ਦਲ ਦੇ ਨਾਲ ਜੋੜ ਕੇ ਰੱਖਿਆ। ਜਦੋਂ ਸਰਦਾਰ ਅਮਰਿੰਦਰ ਸਿੰਘ RajaWarring ਜੀ ਤਿੰਨ ਸਾਢੇ ਤਿੰਨ ਮਹੀਨਿਆਂ ਲਈ ਮੰਤਰੀ ਬਣ ਗਏ ਸੀ ਨਾ, ਕਹਿੰਦੇ ਕਹਾਉਂਦੇ ਟੱਪ ਗਏ ਸੀ ਉਹਦੇ ਕੋਲੇ, ਕਹਿੰਦੇ ਕਹਾਉਂਦੇ, ਮੈਂ ਨਾਂ ਨਹੀਂ ਲੈਣੇ ਸ਼੍ਰੋਮਣੀ ਅਕਾਲੀ ਦਲ ਦੇ, ਠੀਕ ਆ ਜੀ, ਤੁਹਾਡੇ ਲੰਬੀ ਹਲਕੇ ਦੇ ਹੀ ਆ। ਤੇ ਤੁਸੀਂ ਸਾਨੂੰ ਪਾਰਟੀ ਬਾਰੇ ਦੱਸੋਗੇ ਵੀ ਸਾਡੀਆਂ ਵਫਾਦਾਰੀਆਂ ਚੈੱਕ ਕਰੋਗੇ? ਆ ਸਾਨੂੰ ਡਿੰਪੀ ਢਿੱਲੋਂ ਨੇ ਉਦੋਂ ਵੀ ਤਕੜਾ ਕੀਤਾ, ਸਾਨੂੰ ਹੌਸਲਾ ਦਿੱਤਾ ਵੀ ਮੈਂ ਤੁਹਾਡੇ ਨਾਲ ਆ, ਤੇ ਚਟਾਨ ਵਾਂਗੂ ਹਰ ਵਰਕਰ ਦੇ ਡਿੰਪੀ ਢਿੱਲੋਂ ਨਾਲ ਖੜਦਾ, ਸਨੀ ਢਿੱਲੋਂ ਨਾਲ ਖੜਦਾ। ਤਾਂ ਅੱਜ ਜਿਹੜਾ ਹਜੂਮ ਜਿਹੜੇ ਜਿਹਦੇ ਤੋਂ ਤੁਹਾਨੂੰ ਘਬਰਾਹਟ ਹੋਈ ਖੜੀ ਆ ਵੀ ਇਹ ਕੀ ਹੋ ਗਿਆ, ਠੀਕ ਆ ਜੀ, ਇਹ ਤਾਂ ਹਜੂਮ ਇੰਨੀ ਇੰਨੀ ਸੰਗਤ ਆ ਜਿਹੜੀ ਉਹਦੇ ਨਾਲ ਖੜੀ ਹੈ, ਇਹ ਦਿਲੋਂ ਪਿਆਰ ਕਰਦੇ ਆ ਉਹਨੂੰ ਲੋਕ। ਤੁਸੀਂ ਸਾਡਾ ਸਿਆਸੀ ਕਤਲ ਕਰਨ ਦੀ ਤਿਆਰੀ 'ਚ ਸੀਗੇ, ਠੀਕ ਹੈ, ਚਲੋ ਭਰਾ ਪਿਆਰ ਆ ਗਿਆ, ਚਲੋ ਠੀਕ ਹੈ ਜੀ, ਪਰ ਅਸੀਂ ਤਾਂ ਪ੍ਰਧਾਨ ਜੀ ਅੱਗੇ ਜਾ ਕੇ ਹਾਥੀ ਜੋੜਤੇ ਸੀ, ਗੋਡੇ ਹੀ ਟੇਕਤੇ ਸੀਗੇ ਵੀ ਪ੍ਰਧਾਨ ਜੀ ਤੁਸੀਂ ਅੱਗੇ ਲੱਗੋ, ਤੁਸੀਂ ਹਾਥੀ ਹੋ, ਹਾਥੀ ਦੀ ਪੈੜ 'ਚ ਸਾਰਾ ਕੁਝ ਹੀ ਆ ਜਾਊਗਾ। ਪਾਰਟੀ ਲਈ ਤੁਸੀਂ ਬਹੁਤ ਵੱਡੇ ਹੋ, ਪ੍ਰਧਾਨ ਹੋ, ਤੁਹਾਡੀ ਪੈੜ 'ਚ ਸਾਰਾ ਕੁਝ ਹੀ ਆ ਜਾਊਗਾ, ਅਸੀਂ ਤੁਹਾਡੇ ਨਾਲ ਨੰਗੇ ਪੈਰੀਂ ਚੱਲਾਂਗੇ। ਉਹ ਵੀ ਨਹੀਂ ਕਰਨਾ।
ਤੇਰਾ ਵੀ ਨਹੀਂ ਅਨਾਉਂਸ ਕਰਨਾ, ਮਨਪ੍ਰੀਤ ਜੀ ਨੂੰ ਵੀ ਨਹੀਂ ਰੋਕਣਾ ਉਹਦੇ ਉਲਟ ਵੀ, ਕਿਉਂਕਿ ਉਹ ਬੀਜੇਪੀ ਦੀ, ਚਲੋ ਠੀਕ ਆ, ਬੀਜੇਪੀ ਚ ਹੈ, ਤੇ ਫਿਰ ਆਪਾਂ ਇਹ ਤਾਂ ਲੀਕ ਤਾਂ ਖਿੱਚ ਸਕਦੇ ਆ ਨਾ ਵੀ ਭਾਈ ਉਹ ਆਪਣੇ ਕਿਸਾਨਾਂ ਦੇ ਉਲਟ ਹੈ ਪਾਰਟੀ, ਉਹ ਬੀਜੇਪੀ ਆ, ਆਪਾਂ ਉਹਦੇ ਨਾਲ ਆਪਣਾ ਕੋਈ ਸਮਝੌਤਾ ਨਹੀਂ, ਜਿੰਨੀ ਦੇਰ ਕੋਈ ਗੱਲ ਨਹੀਂ ਕਰਦੇ। ਆਪਾਂ ਅਲੱਗ ਲੀਕ ਖਿੱਚੀਏ, ਉਹ ਅਲੱਗ ਲੀਕ ਖਿੱਚ ਕੇ ਚੱਲਣ, ਅਸੀਂ ਉਹ ਤੇ ਵੀ ਨਹੀਂ ਕੁਝ ਬੋਲੇ। ਤੇ ਅਸੀਂ ਅਸੀਂ ਕਿਹੜੀ, ਸਾਨੂੰ ਐਂ ਤਾਂ ਦੱਸ ਦਿਓ ਵੀ ਸਾਡੇ ਤੁਸੀਂ ਸਾਨੂੰ ਹਮਦਰਦੀ ਤਾਂ ਸਾਡੇ ਨਾਲ ਕੀ ਕਿਸੇ ਨੇ ਕਰਨੀ ਸੀਗੀ। IT ਵਾਲੇ ਮੁੰਡੇ ਜਿਹੜੇ ਹੁਣ ਪਾਈ ਜਾਂਦੇ, ਵਾਇਰਲ ਕਰੀ ਜਾਂਦੇ ਫੋਟੋਆਂ ਵਗੈਰਾ ਸਾਰਾ ਕੁਝ ਵੀ ਐਂ ਹੋਇਆ ਜੀ, ਐਂ ਹੋਇਆ, ਤੇ ਤੁਸੀਂ ਤਾਂ ਸਾਨੂੰ ਉਲਟਾ ਹੋਰ ਧੱਕਣ ਤੇ ਹੋ ਗਏ। ਭਾਈ ਸਾਹਿਬ, ਇਹ ਹਲਕਾ ਅਸੀਂ ਸਾਡੇ ਬਾਪ ਦਾਦੇ ਅਕਾਲੀ ਸੀਗੇ ਜੀ, ਅਸੀਂ ਡਿੰਪੀ ਢਿੱਲੋਂ ਨਹੀਂ ਟੁੱਟਿਆ, ਅਸੀਂ ਸਾਰੇ ਟੁੱਟ ਗਏ ਆ। ਸਾਡੇ ਬੱਚਿਆਂ ਤੱਕ ਘਰੇ ਰੋਈ ਜਾਂਦੇ ਆ ਵੀ ਇਹ ਕੀ ਹੋ ਗਿਆ। ਤੇ ਤੁਸੀਂ ਸਾਨੂੰ ਧੱਕੇ ਮਾਰ ਕੇ ਸਾਨੂੰ ਗਲ ਨਾਲ ਤਾਂ ਕੀ ਲਾਉਣਾ ਸੀ, ਉਲਟਾ ਸਾਨੂੰ ਹੋਰ ਧੱਕੇ ਮਾਰਦੇ ਵੀ ਜਾਓ ਭੱਜੋ। ਭੱਜੇ ਤਾਂ ਹੈਗੇ ਆ ਜੀ, ਸਾਨੂੰ ਸਾਨੂੰ ਪਤਾ ਹੀ ਆ ਵੀ ਜੋ ਸਾਡੇ ਨਾਲ ਸਾਡੇ ਨਾਲ ਚਲੋ ਕੋਈ ਗੁਰੂ ਮਹਾਰਾਜ ਅੱਗੇ ਅਰਦਾਸ ਆ ਵੀ ਚੰਗਾ ਹੋਵੇ, ਭਲੀ ਕਰੇ। ਤੇ ਤੁਹਾਨੂੰ ਮੇਰੇ ਇਹ ਬਾਈ ਜੀ ਬੇਨਤੀ ਆ ਸਾਰਿਆਂ ਨੂੰ ਵੀ ਅਸੀਂ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਨਾਲ ਆ, ਅਸੀਂ ਕਿਸੇ ਪਾਰਟੀ ਦੇ ਨਾਲ ਨਹੀਂ ਗੇ। ਜਿਵੇਂ ਉਹ ਫੈਸਲਾ ਲੈਣਗੇ, ਅਸੀਂ ਆਪਦੇ ਸਾਰੇ ਜਿੰਨੇ ਸਾਡੇ ਮਤਲਬ ਜਿੰਨੇ ਕੱਲ ਮੈਂਬਰ ਸਾਹਿਬ ਉੱਥੇ ਵਰਕਰ ਸਾਹਿਬਾਨ ਸਾਰੇ ਇਕੱਠੇ ਹੋਏ ਸੀ, ਉਹਨਾਂ ਨੇ ਸਾਰੇ ਇਖਤਿਆਰ ਡਿੰਪੀ ਢਿੱਲੋਂ ਜੀ ਨੂੰ ਸੌਂਪੇ ਆ। ਜੋ ਫੈਸਲਾ ਲੈਣਗੇ ਅਸੀਂ ਉਹਨਾਂ ਦੇ ਨਾਲ ਠੋਕ ਕੇ ਖੜਾਂਗੇ ਜੀ। ਤੇ ਤੁਹਾਨੂੰ ਮੇਰੀ IT ਵਾਲਿਆਂ ਨੂੰ ਬੇਨਤੀ ਹੈ, ਇੱਕ ਸਾਡਾ ਭਰਾ ਹੈਗਾ IT head ਹੈ, ਉਹਨੂੰ ਵੀ ਬੇਨਤੀ ਆ ਵੀ ਬਾਈ ਆਪਾਂ ਇਕੱਠੇ ਹੀ ਖਾਧੀ ਆ, ਤੇ ਜਦੋਂ ਕਹਿੰਦੇ ਹੁੰਦੇ ਆ ਨਾ ਵੀ ਇੰਨੀ ਆਪਣਾ ਆਪਾਂ ਗੱਲਾਂ ਜਿਹਦੇ ਨਾਲ ਖਾਧਾ ਪੀਤਾ ਹੋਵੇ ਉਹਦੇ ਫਿਰ ਪਰਿਵਾਰ ਦੇ ਨਾ ਪਰਦੇ ਨਹੀਂ ਫਰੋਲੀ ਦੇ ਹੁੰਦੇ। ਸੋ ਤੈਨੂੰ ਬੇਨਤੀ ਆ ਭਰਾਵਾ, ਤੂੰ IT incharge ਆ ਬਹੁਤ ਵੱਡਾ, ਤੇ ਤੈਨੂੰ ਬੇਨਤੀ ਆ, ਕਿਉਂਕਿ ਫਿਰ ਜੇ ਤੁਸੀਂ ਹੋਰ ਬੋਲੋਗੇ ਤੇ ਫਿਰ ਸਾਨੂੰ ਵੀ ਸਾਰਾ ਕੁਝ ਪਤਾ ਵੀ IT ਦੇ ਵਿੱਚ ਕੀ ਚੱਲੀ ਜਾਂਦਾ ਤੇ ਅੰਦਰੂਨੀ ਕਲੇਸ਼ ਕਿੰਨਾ ਕੁ ਵਧਿਆ ਪਿਆ, ਉਹ ਵੀ ਸਾਨੂੰ ਸਾਰਾ ਹੀ ਪਤਾ, ਤੇ ਕੌਣ ਕਿੰਨੀ ਤਨਖਾਹ ਲੈਂਦਾ ਉਹ ਵੀ ਸਾਨੂੰ ਸਾਰਾ ਹੀ ਪਤਾ। ਤਾਂ ਫਿਰ ਅਸੀਂ ਵੀ ਜਵਾਬ ਦੇਵਾਂਗੇ। ਹਾਂ, ਤਰਕ ਨਾਲ ਜੇ ਕੋਈ ਗੱਲ ਕਰੋਗੇ, ਨਿਮਰਤਾ ਸਹਿਤ ਕੋਈ ਗੱਲਾਂ ਕਰੋਗੇ ਤਾਂ ਅਸੀਂ ਬਈ ਉਹਦਾ ਜਵਾਬ ਦੇਵਾਂਗੇ ਦੋਨੇ ਹੱਥ ਬੰਨ੍ਹ ਕੇ। ਤੇ ਇਹੀ ਇੰਨੀਆਂ ਬੇਨਤੀਆਂ ਸੀਗੀਆਂ, ਤੇ ਤੁਹਾਨੂੰ ਬੇਨਤੀ ਆ ਵੀ ਸਾਡੇ ਭਰਾ ਦੀ ਕਿਰਦਾਰ ਕੁਸ਼ੀ ਨਾ ਕਰੋ। ਡਿੰਪੀ ਢਿੱਲੋਂ, ਮੈਂ ਸਾਰੇ ਸੰਗਤ ਨੂੰ ਵੀ ਅਪੀਲ ਕਰਦਾ ਜੀ, ਡਿੰਪੀ ਢਿੱਲੋਂ ਇੱਕ ਨੇਕ ਇਨਸਾਨ ਆ ਜੀ। ਮੈਂ ਉਹਨਾਂ ਨਾਲ ਬਹੁਤ ਸਾਲਾਂ ਤੋਂ ਵਰਤਦਾ ਆ ਰਿਹਾ, ਪਰਿਵਾਰ ਤੌਰ ਤੇ ਵਰਤਦਾ। ਜਿਹਦੀ ਜਿਹੜੀ ਜਿਹਨੀ ਉਹਨੇ ਬਾਂਹ ਫੜ ਲਈ ਵੀ ਮੈਂ ਕੰਮ ਕਰਾਉਂਗਾ, ਉਹਦਾ ਉਹਦੇ 'ਚ ਕੋਈ ਨੁਕਸਾਨ ਹੋ ਜੇ, ਕੋਈ ਉਹਦਾ ਫਾਇਦਾ ਹੋ ਜੇ, ਉਹਦੇ ਨਾਲ ਤੱਕ ਜਾਂਦੇ ਆ ਜੀ, ਐਂਡ ਤੱਕ ਜਾਂਦੇ ਆ, ਆਪਦਾ ਆਪਦੇ ਘਰੋਂ ਪੈਸੇ ਲਾ ਕੇ ਜਾਂਦੇ ਆ। ਤੇ ਵਫਾਦਾਰੀ ਦਾ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਵੀ ਜਿਹੜੇ ਜਿੰਨੇ ਦੋਵੇਂ ਭਰਾਵਾਂ ਤੇ ਉਹਨਾਂ ਦੇ ਪਰਚੇ ਆ, ਵੀ ਉਹ ਪਰਚੇ ਉਹਨਾਂ ਦੀ ਤਾਂ ਕਿਸੇ ਨਾਲ ਦੁਸ਼ਮਣੀ ਹੈ ਨਹੀਂ ਸੀ, ਉਹਨਾਂ ਦੀ ਤਾਂ RajaWarring ਜੀ ਨਾਲ ਵੀ ਕੋਈ ਦੁਸ਼ਮਣੀ ਨਹੀਂ ਸੀਗੀ। ਕਿਉਂ ਹੋਏ ਆ? ਵਰਕਰਾਂ ਕਰਕੇ ਹੀ ਹੋਏ ਆ, ਸਾਰਾ ਕੁਝ ਹੋਇਆ ਜੀ। ਦੋਵੇਂ ਭਰਾ ਬਾਰਾਂ ਬਾਰਾਂ ਚੌਦਾਂ ਚੌਦਾਂ ਪਰਚਿਆਂ 'ਚ ਤਰੀਕਾਂ ਭੁਗਤ ਰਹੇ ਅੱਜ ਦੀ ਘੜੀ। ਤੇ ਸਾਡੇ ਕਈ ਸਾਥੀ ਕਹਿੰਦੇ ਆ ਵੀ ਇਹ ਪਾਰਟੀ ਦੇ, ਅਸੀਂ ਉਦੋਂ ਕਿਹੜੀ ਪਾਰਟੀ ਸਰਦਾਰ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਦਾ, ਸ਼੍ਰੋਮਣੀ ਅਕਾਲੀ ਦਲ ਪਿੱਛੇ ਹੀ ਅਸੀਂ ਜੇਲ੍ਹ ਗਏ ਆ ਡਿੰਪੀ ਢਿੱਲੋਂ ਜੀ, ਤੇ ਸ਼੍ਰੋਮਣੀ ਅਕਾਲੀ ਦਲ ਕਰਕੇ ਹੀ ਸਾਡੇ ਤੇ ਚੌਦਾਂ ਚੌਦਾਂ ਬਾਰਾਂ ਬਾਰਾਂ ਪਰਚੇ ਆ, ਤੁਹਾਨੂੰ ਇਹ ਦੱਸ ਦਈਏ। ਪਰ ਚਲੋ ਹੁਣ ਤੁਸੀਂ ਵਿਦਵਾਨ ਬਾਹਲੇ ਵੱਡੇ ਹੋ ਗਏ, ਤੁਹਾਨੂੰ ਤੋਂ ਸਾਨੂੰ ਪਤਾ ਹੈ ਜਿਵੇਂ ਕੰਮ ਚੱਲਦਾ। ਅਸੀਂ ਪਰਸੋਂ ਤਾਂ ਹੀ ਇਸੇ ਨਾਲ ਹੀ ਸੀ ਤੁਹਾਡੇ, ਇਸੇ ਪਾਰਟੀ 'ਚ ਹੀ ਸੀ, ਤੇ ਕਿਵੇਂ ਕਿਰਦਾਰ ਕੁਸ਼ੀਆਂ ਕਰਨੀਆਂ, ਕਿਵੇਂ ਪ੍ਰੋਪਗੈਂਡਾ ਚੱਲਦਾ। ਪਰ ਮੈਂ ਸਾਨੂੰ ਤੁਹਾਨੂੰ ਫੇਰ ਦੁਬਾਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਸ ਕੰਮ ਨੂੰ ਰੋਕ ਦਿਓ। ਹਾਂ, ਹੈਲਦੀ ਜਿਹੜਾ ਚੰਗਾ ਜਿਹੜਾ ਕਹਿੰਦੇ ਹੁੰਦੇ ਆ ਗੱਲ ਕਰਨੀ ਹੈ ਤਾਂ ਤੁਹਾਡਾ ਸਵਾਗਤ ਆ ਅਸੀਂ ਜ਼ਰੂਰ, ਪਰ ਜੇ ਤੁਸੀਂ ਇਹੋ ਜਿਹੀਆਂ ਮਾੜੀਆਂ ਗੱਲਾਂ ਤੋਂ ਨਾ ਬਾਜ਼ ਆਏ ਤਾਂ ਅਸੀਂ ਹੋਰ ਠੋਕ ਕੇ ਜਵਾਬ ਦੇਵਾਂਗੇ। ਹਲਕੇ ਦੀ ਸੰਗਤ ਨੂੰ ਸਾਰਿਆਂ ਨੂੰ ਬੇਨਤੀ ਹੈ ਜੀ ਵੀ ਡਿੰਪੀ ਢਿੱਲੋਂ ਦਾ ਆਪਾਂ ਠੋਕ ਕੇ ਸਾਥ ਦਈਏ। ਨਿਰਸਵਾਰਥ ਬੰਦਾ ਹੈ ਗਿੱਦੜਬਾਹਾ ਹਲਕੇ ਦੀ। ਜੇ ਜਿਵੇਂ ਹੁਣ ਕੱਲ੍ਹ ਨੂੰ ਸੀਐਮ ਸਾਹਿਬ ਆ ਰਹੇ ਆ ਤਾਂ ਜਿਵੇਂ ਉਹ ਪ੍ਰੋਮਿਸ ਕਰਕੇ ਜਾਣਗੇ ਤੇ ਗਿੱਦੜਬਾਹਾ ਹਲਕੇ ਦੀ ਇਹ ਬੰਦਾ ਨੁਹਾਰ ਬਦਲਣ ਦੀ ਸੋਚ ਰੱਖਦਾ। ਡਿਵੈਲਪਮੈਂਟ ਤੇ ਡਿਵੈਲਪਮੈਂਟ ਇੱਕ ਹੀ ਏਜੰਡਾ ਇਸ ਬੰਦੇ ਦਾ ਵੀ ਸ਼ਹਿਰ ਨੂੰ ਸਾਫ਼ ਕਰਨਾ, ਸੀਵਰੇਜ ਸਿਸਟਮ ਸਹੀ ਕਰਨਾ, ਪਾਣੀ ਦਾ ਜਿਹੜਾ ਪੀਣ ਵਾਲਾ ਪਾਣੀ ਆ ਲੋਕਾਂ ਦੇ ਘਰਾਂ 'ਚ ਮਿਕਸ ਹੋ ਕੇ ਗੰਦਾ ਆਈ ਜਾਂਦਾ ਟੂਟੀਆਂ 'ਚ, ਹਨਾ ਜੀ, ਉਹ ਕਲੀਅਰ ਸਹੀ ਸਾਰਾ ਕੁਝ ਕਰਨਾ। ਮਤਲਬ ਇਹ ਮੋਟੇ-ਮੋਟੇ ਜਿਹੇ ਏਜੰਡੇ ਮੈਂ ਤੁਹਾਨੂੰ ਦੱਸੇ ਆ। ਸੜਕਾਂ ਸੁੜਕਾਂ ਤਾਂ ਚਲੋ ਇਨਫਰਾਸਟ੍ਰਕਚਰ ਆਉਂਦੀਆਂ ਜੀ, ਉਹ ਵੀ ਕਰੂਗਾ ਬਾਈ। ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਸਾਰੇ ਇਹਨਾਂ ਦੇ ਗੁੰਮਰਾਹ ਕਰਨ ਪ੍ਰਚਾਰ ਤੋਂ ਗੁੰਮਰਾਹ ਨਾ ਹੋਈਏ, ਆਪਾਂ ਸਾਰੇ ਰਲ ਮਿਲ ਕੇ ਡਿੰਪੀ ਢਿੱਲੋਂ ਜੀ ਦਾ ਸਾਥ ਦਈਏ। ਤੇ ਮੈਂ ਆਪਦੇ ਤੌਰ ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਮੈਂ ਤੇ ਮੇਰਾ ਪਰਿਵਾਰ ਅਸੀਂ HardeepSinghDimpyDhillon ਦੇ ਨਾਲ ਆ ਤੇ ਨਾਲ ਹੀ ਰਹਾਂਗੇ। ਤੁਹਾਡਾ ਸਾਰਿਆਂ ਦਾ ਜਿਹੜਾ ਤੁਸੀਂ ਮੇਰੀ ਇਹ ਵੀਡੀਓ ਸੁਣੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਰਵਾਂਗੇ ਅੱਗੇ ਤੋਂ ਫੇਸਬੁੱਕ ਤੇ। ਤੇ ਸਾਰਿਆਂ ਨੂੰ ਕੱਲ੍ਹ ਨੂੰ ਇੱਕ ਅਪੀਲ ਹੋਰ ਵੀ ਹੈ ਜੀ ਵੀ ਕੱਲ੍ਹ ਨੂੰ ਭਗਵੰਤ ਮਾਨ ਸਾਹਿਬ ਸੀਐਮ ਪੰਜਾਬ ਗਿੱਦੜਬਾਹਾ ਆ ਰਹੇ ਆ ਜੀ ਇੱਕ ਵਜੇ ਆਪਣੇ ਸੱਟਾ ਬਾਜ਼ਾਰ 'ਚ, ਤੇ ਸਾਰੇ ਜਿੰਨੀ ਸੰਗਤ ਹੈ ਜੀ ਜਿੰਨੀ ਡਿੰਪੀ ਢਿੱਲੋਂ ਨੂੰ ਪਿਆਰ ਕਰਦੀ ਆ। ਤੇ ਮੈਂ ਆਪਦੇ ਆਮ ਆਦਮੀ ਪਾਰਟੀ ਵਾਲੇ ਵੀਰਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਕਿਤੇ ਇਹ ਨਾ ਸਮਝੋ ਵੀ ਤੁਹਾਨੂੰ ਅਸੀਂ ਕਿਤੇ ਕਿਸੇ ਗੱਲ ਤੇ ਤੁਹਾਨੂੰ ਪਿੱਠ ਵਿਖਾ ਦਿਆਂਗੇ। ਤੁਸੀਂ ਅੱਗੇ ਲੱਗੋਗੇ ਮੇਰੇ ਵੀਰ, ਅਸੀਂ ਤੁਹਾਡੇ ਪਿੱਛੇ ਚੱਲਾਂਗੇ। ਸਾਨੂੰ ਜਿੱਥੇ ਤੁਸੀਂ ਹੁਕਮ ਕਰੋਗੇ ਤੁਹਾਡੇ ਨਾਲ ਚੱਲਿਆ ਕਰਾਂਗੇ। ਤੇ ਸਾਰਿਆਂ ਨੂੰ ਕੱਲ੍ਹ ਨੂੰ ਇੱਕ ਵਜੇ ਪਹੁੰਚਣ ਦੀ ਅਪੀਲ ਕਰਦਾ ਜੀ ਮੈਂ ਵੀ ਗਿੱਦੜਬਾਹਾ ਸੱਟਾ ਬਾਜ਼ਾਰ ਪਹੁੰਚਿਓ ਜੀ ਤੇ ਆਪਾਂ ਡਿੰਪੀ ਢਿੱਲੋਂ ਜੀ ਦਾ ਸਾਥ ਦਈਏ, ਉਹਨਾਂ ਦੇ ਹੱਥ ਮਜ਼ਬੂਤ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਸੇ ਦੀ ਸ਼ਾਨ ਦੇ ਖਿਲਾਫ ਮੇਰੇ ਤੋਂ ਕੁਝ ਬੋਲਿਆ ਗਿਆ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।